ਅੱਜ ਸੰਡੇ ਸੀ ਤਾਂ ਲੇਟ ਹੋ ਗਿਆ, ਕੱਲ ਜਾਂ ਪਰਸੋਂ ਤੱਕ ਬੀਪ ਲੱਗ ਜਾਣੀ ਹੈ ਗਾਣੇ।
ਜੇ ਆਪਾਂ ਗੁਲਾਬ ਬਾਈ ਜੀ ਦੇਖੋ ਬੈਠੇ ਆ, ਸਾਰੇ ਪੰਚਾਇਤ ਬੈਠੀ ਆ, ਆਪਣਾ ਸਰਪੰਚ ਬੈਠੇ ਨਾ ਪਿੰਡਾਂ ਦੇ, ਤੇ ਵੀ ਜੇ ਆਪਾਂ ਯਾਰ ਬਾਈ ਗੀਤ ਨੂੰ ਹੀ ਹਟਾ ਦਈਏ ਜੇ ਅਸੀਂ
ਜੀ ਜੀ ਜੀ। ਗੀਤ ਪਤਾ ਚੱਕਰ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ। ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ, ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ ਐਨ ਓ ਸੀ ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ ਹੈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ, ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ।
ਅੱਛਾ, ਬਿਲਕੁਲ ਜੀ,
ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ ਐਨ ਓ ਸੀ ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ।
ਠੀਕ।
ਮਤਲਬ ਉਹ ਫਿਰ ਮੈਨੂੰ ਬਈ ਦੂਜੇ ਪਾਸੇ ਘੜੀਸੀ ਫਿਰਨ।
ਦੋਨੇ ਪਾਸੇ ਹੋ ਗਏ ਕੰਮ।
ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਨਹੀਂ ਚਲੋ, ਜੇ ਉਹ ਬੀਪ ਲੱਗਦੀ ਉਹਦੇ ਨਾਲ ਆਪਾਂ ਸਹਿਮਤ ਹਾਂ, ਉਹਦੇ ਨਾਲ
ਬੀਪ ਨਾਲ ਵੀ ਕੱਟੇ ਜਾਣਾ ਬਾਈ, ਉਹ
ਹਾਂ,
ਕੱਟੇ ਜਾਣੀ ਕੱਟੇ ਹੋਣਾ,
ਉਹ ਸ਼ਬਦ ਹੀ
ਬੀਪ ਨਾਲ ਜੀ,
ਉਹ ਤੇ ਵੀ
ਕੱਟੇ ਜਾਣੇ ਆ। ਹਾਂ
ਬੀਪ ਨਾਲ ਕੱਟਿਆ ਜਾਣਾ ਜੀ।
ਵਧੀਆ ਗੱਲ ਹੈ ਬਾਈ। ਜੇ ਬੀਪ ਲੱਗਦੀ ਆ
ਹਾਂ
ਆ ਮਾੜਾ ਜਿਹਾ ਉਹ ਮੇਰੇ ਮੇਰੇ ਨਾਲ ਦੇ
ਠੀਕ ਆ, ਠੀਕ ਆ ਯਾਰ ਬਾਈ, ਉਹ ਹੋਊਗਾ ਤੁਹਾਡੇ ਕੋਲ
ਤੇ ਇੱਕ
ਮੁੰਡੇ ਕੋਲ ਹੈਗਾ।
ਕਲਿੱਪ ਮੜੀ
ਬਾਈ ਜੀ,
ਹਾਂ ਹਾਂ ਹੈਗਾ, ਤੁਹਾਨੂੰ
ਹਾਂ,
ਹਾਂ
ਇੱਕ ਗੁਲਾਬ ਬਾਈ,
ਸੁਣਾਉਣਾ ਜੀ।
ਠੀਕ ਆ।
ਨਹੀਂ, ਫੋਨ
ਅਹ
ਦੇਖ
ਸੁਣਾਉਣਾ ਬਾਈ।
ਇੱਕ ਮਿੰਟ ਬਾਈ ਜੀ, ਗੁਲਾਬ ਬਾਈ ਜੀ,
ਲੈਂਦੇ ਹਾਂ ਬਾਈ ਆਪਾਂ, ਜਿਵੇਂ ਸਾਰੇ ਸਹਿਮਤ ਹੋਣਗੇ।
ਜੀ ਜੀ।
ਅਹ ਕਿੰਨੇ ਫਾਲੋਅਰ ਆਪਣੇ?
ਅਹ ਡੇਢ ਮਿਲੀਅਨ ਜੀ।
ਡੇਢ ਮਿਲੀਅਨ।
ਜੀ।
ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਆਉਣੇ ਆ।
ਸਾਰੇ
ਸਾਰੇ
ਉਹਨਾਂ ਦੇ ਵਿੱਚੋਂ ਅਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ ਗਾ।
ਸਾਰੇ ਇਕੱਠੇ ਹੀ ਆ ਬਾਈ ਆਪਾਂ। ਹਾਂ, ਨਹੀਂ ਨਹੀਂ,
ਦੇਖ ਭਰਾ, ਇੱਕ ਇੱਕ
ਬਹੁਤ ਸ਼ੁਕਰੀਆ ਜੀ।
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਆਂਗੇ।
ਐ ਵੀਰੇ ਗੁਲਾਬ, ਇੱਕ ਗੱਲ ਹੋਰ ਆ ਭਰਾ, ਦੇਖੋ ਤੁਸੀਂ ਉਹ ਤੁਹਾਡਾ ਗੀਤ ਆ ਘਰ ਸਰਪੰਚ ਆ, ਉਹਨੇ
ਜੀ ਜੀ ਜੀ।
ਬਹੁਤ ਸੋਹਣਾ ਗੀਤ।
ਸਾਡੀ ਬਹੁਤ ਟੌਰ ਬਣਾਈ ਆ, ਪਰ ਬਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ
ਜੀ ਜੀ।
ਫੁੱਲ ਜਮਾ।
ਨਿੱਕੇ ਜਵਾਕ ਬੇਇੱਜ਼ਤੀ ਕਰਦੇ ਆ।
ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ ਕਿ ਸਰਪੰਚ ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ
ਹਾਂ,
ਮੇਰੇ ਨਾਲ
ਤੁਹਾਡੇ ਨਾਲ ਹੋਈ ਸੀ।
ਮੈਂ ਕਰਾਈ ਸੀ। ਹਾਂ ਹਾਂ ਹਾਂ
ਇਹ ਕੀ ਸੀਨ ਹੋਇਆ ਜੀ, ਅਸੀਂ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ ਮੈਂ ਸਰਪੰਚ ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ। ਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂ ਕੀਤੇ ਨਾ, ਮੇਰੀ ਥੋੜੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹ ਚੀਜ਼ ਕਰਕੇ ਜੀ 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 ਜੀ
ਬਾਈ ਉਹਦੇ ਨਾਲ ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ। ਹਾਂ ਬਈ,
ਬਿਲਕੁਲ ਬਿਲਕੁਲ ਬਾਈ,
ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਚੱਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ।
ਹਾਂ
ਮੈਨੂੰ ਸਾਰੇ ਹੀ ਕਹਿੰਦੇ, ਕਹਿੰਦਾ ਨਹੀਂ ਨਹੀਂ ਯਾਰ ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ, ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ ਯਾਰ ਕੋਈ ਚੱਕਰ ਨਾ ਹੋ ਜੇ। ਉਹ ਕਹਿੰਦਾ ਨਹੀਂ ਨਹੀਂ ਯਾਰ ਵੀ ਐਡੇ ਮਸਲੇ ਵਾਲੀ ਸਾਨੂੰ ਲੱਗੀ ਨਹੀਂ ਗੱਲ ਉਹ।
ਬਈ ਉਲਝ ਤਾਂ ਤੂੰ ਗਿਆ ਨਾ ਹੁਣ ਦੇਖ।
ਪਰ
ਹਾਂ
ਹਾਂ
ਬਿਲਕੁਲ।
ਉਹ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ ਮੈਂ ਮੈਂ ਕਿਹਾ ਯਾਰ ਆਪਣੇ ਵੱਡੇ ਭਰਾ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਕਿਹਾ
ਹਾਂ
ਬਿਲਕੁਲ ਬਾਈ।
ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ, ਜਾਂ ਜਿਵੇਂ ਵੀ ਲਾ ਲਓ ਚਲੋ ਹਨਾ।
ਹੂੰ ਹੂੰ
ਮੈਂ ਉਹਨਾਂ ਦੀ ਰਾਏ ਸਲਾਹ ਕਰਕੇ ਮੈਂ ਮੰਨ ਗਿਆ, ਮੈਂ ਕਿਹਾ ਚਲ ਠੀਕ ਹੈ
ਇਹ ਨਹੀਂ ਇਹ ਮੈਂ ਮੰਨਿਆ ਬਾਈ ਕਹਿੰਦਾ ਵੀ ਯਾਰ ਮੈਂ ਇਹਨੂੰ ਦੇਖੀ ਲੈਣ ਵੀ ਯਾਰ ਗਲਤ ਨਾ ਹੋਵੇ, ਵਿਵਾਦ ਨਾ ਹੋਵੇ ਕੋਈ।
ਇੱਕ ਬਾਈ ਜੀ ਗੁਲਾਬ ਜੀ, ਅਹ ਗੱਲ ਇਹ ਸੀ ਨਾ, ਉਹ ਸਰਪੰਚ ਸਾਹਿਬ ਬੈਠੇ ਆ, ਮੈਂ ਉਹਨਾਂ ਨੂੰ ਵੇਰਵਾ ਦਿੱਤਾ, ਮੈਂ ਕਿਹਾ ਜੀ ਅਸੀਂ ਕਾਫੀ ਟਾਈਮ ਆਪਾਂ ਬਾਈ ਰਹੇ ਆ ਨਾ, ਕਿਉਂਕਿ ਉਹਤੋਂ ਬਾਅਦ ਬਾਈ ਤੁਸੀਂ ਇੱਧਰ ਹੋ ਗਏ, ਅਸੀਂ ਚਲੋ ਕਬੀਲਦਾਰੀ 'ਚ ਪੈ ਗਏ।
ਜੀ। ਆਪਾਂ ਤਾਂ ਹਾਂ ਜੀ ਹਾਂ ਜਾਣਦੇ ਹਾਂ ਜੀ। ਜੀ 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 ਜੀ
ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਇੱਕ ਚਲੋ ਮੈਂ ਜੀ ਮੈਂ ਕਿਹਾ ਵੀ ਅਸੀਂ ਪਤਾ ਕੀ ਇਹ ਪ੍ਰਧਾਨ ਜੀ ਨੇ ਇੱਧਰ ਬੈਠੇ ਪ੍ਰਧਾਨ ਜੀ, ਅਸੀਂ ਕਿਹਾ ਵੀ ਆਪਾਂ ਦਸ ਕੇ ਸਰਪੰਚ ਬਣਾ ਕੇ ਆਪਣੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆ, ਇਹਨੂੰ
ਜੀ ਮੈਨੂੰ ਤੁਹਾਡਾ ਨਾਂ ਲੈਤਾ ਸੀ ਕੱਲ, ਤੁਹਾਨੂੰ ਮੈਂ ਦੱਸਦਾ ਜੀ। ਜੀ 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 ਜੀ
ਗੱਲਬਾਤ ਕਰਨੀ ਆ।
ਮਸਲੇ ਨੂੰ ਉੱਥੇ ਹੀ ਬੈਠ ਕੇ ਆਪਾਂ ਉਹ ਕਰ ਲਾਂਗੇ।
ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਜਿੱਦੇ ਪਹਿਲੇ ਦਿਨ ਹੀ ਹੋਇਆ ਨਾ ਜੀ, ਮੈਨੂੰ ਆਪਣੇ ਦੋਸਤ ਆ ਮੁੰਡੇ, ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਿਆ ਹੋਇਆ ਕੋਈ ਸਰਪੰਚ ਵਾਲਾ ਜੀ, ਕਹਿੰਦੇ ਵੀ ਉਹ ਵੀ ਦੋ ਚਾਰ ਸਰਪੰਚ ਇਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜ ਦਿਓ ਬਣਾ ਕੇ।
ਹੂੰ ਹੂੰ
ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ, ਉਹ ਕੀ ਹੋਇਆ, ਮੈਂ ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ, ਮੈਂ ਉੱਧਰ ਬਿਜ਼ੀ ਹੋਇਆ ਪਿਆ ਜੀ। ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ, ਤੇ ਉਹ ਐਂ ਕਰਦੇ ਕਰਦੇ ਹੀ ਲੇਟ ਹੋ ਗਿਆ ਜੀ ਕੰਮ, ਤੇ ਸਵੇਰ ਨੂੰ ਇਹ ਜ਼ਿਆਦਾ ਗੱਲ ਵੱਧ ਗਈ। ਸਵੇਰੇ ਫਿਰ ਮੈਂ ਗਿਆਰਾਂ ਕੁ ਵਜੇ ਮੈਂ ਵੀਡੀਓ ਪਾਤੀ ਵੀ ਜੇ ਕਿਸੇ ਵੀਰ ਨੂੰ ਠੇਸ ਪਹੁੰਚੀ ਹੈ ਨਾ ਜੀ।
ਮਾਫੀ ਵਾਲੀ ਗੱਲ ਆ।
ਨਾ ਭਾ- ਭਾਈ ਆ ਭਾਈ
ਹਾਂ ਹਾਂ ਭਾਈ ਆਈ ਹੈ।
ਹਾਂ,
ਅਸਲ ਨਾ ਬਾਈ,
ਉਹ ਬੰਦਾ ਨੂੰ ਵੀ ਵਧੀਆ ਸੀ ਵੈਸੇ, ਮਾੜੀ
ਉਹ
ਅਸਲ ਬਾਈ
ਗੱਲ
ਤਿੰਨ ਮਿਲੀਅਨ ਹੋਈ ਪਈ ਹੈ ਜੀ।
ਗੱਲ ਪਤਾ ਬਾਈ ਕੀ ਹੈ ਰੌਲਾ?
ਹਾਂ।
ਮੰਨ ਕੇ ਚਲੋ ਜਦੋਂ ਕੋਈ ਆਪਾਂ ਵਰਲਡ ਬੰਦੇ ਦੇ ਮੁਤਾਬਕ ਚੱਲ, ਅੱਜ ਤੁਸੀਂ ਟੌਪ ਤੇ ਹੋ।
ਨਹੀਂ ਨਹੀਂ ਚਲੋ
ਨਹੀਂ ਚਲੋ
ਸਾਡੇ ਬਰਨਾਲੇ ਦੀ
ਉਹ ਸਾਡੀ ਸ਼ਾਨ ਵੀ ਇਹ ਗੱਲ ਦੀ।
ਮਾੜੇ ਟਾਈਮ ਠੀਕ ਹੈ ਨਾ, ਉਹ ਗੱਲ ਜਦੋਂ ਤੁਸੀਂ ਤੁਹਾਡੇ ਮੂੰਹੋਂ ਇਹ ਗੱਲ ਚੱਲਦੀ
ਹਾਂ
ਜੀ ਜੀ
ਆ ਤਾਂ ਉਹ ਗੱਲ ਇੱਕ ਵੱਡਾ ਇਸ਼ੂ ਬਣਨੀ ਬਣਨੀ ਆ। ਹੋ ਸਕਦਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ, ਹੋ ਸਕਦਾ ਨਹੀਂ ਚੱਲਦਾ ਬਾਈ ਪਰ ਜਦੋਂ
ਨਹੀਂ ਚੱਲਦੀ।
ਇਹ ਗੁਲਾਬ
ਬੰਦਾ ਕਿਸੇ ਲੈਵਲ ਤੇ ਹੁੰਦਾ ਨਾ, ਉੱਥੇ ਉਹ ਗੱਲ ਆਟੋਮੈਟਿਕ ਚੱਕੀ ਜਾਣੀ।
ਜੀ ਜੀ
ਦੂਜੀ ਗੱਲ ਹੁਣ ਆਇਆ ਜੀ ਆਪਾਂ ਨਾ,
ਬਾਈ ਦੱਸਾਂ ਕੀ ਗੱਲ ਆ? ਨਹੀਂ ਨਹੀਂ ਬਾਈ, ਗੱਲ ਦੱਸਾਂ ਕੀ ਗੱਲ ਆ? ਹੁਣ ਬਾਈ ਗੁਲਾਬ ਸਾਡੇ ਜ਼ਿਲ੍ਹੇ ਦੀ ਮਾਣ ਆ,
ਹਾਂ,
ਜੀ ਜੀ ਤੁਸੀਂ ਤੁਹਾਨੂੰ ਮੈਂ ਦੱਸਦਾ ਤੁਹਾਨੂੰ ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ ਜੀ ਚੀਜ਼।
ਸਾਡੇ ਅਸੀਂ ਵੀ ਮਾਣ ਕਰਦੇ ਆ। ਹੁਣ ਜੇ ਬਾਈ ਸਾਡੇ ਥੱਪੜ ਵੱਜੀ ਜਾਣ, ਫਿਰ ਉਹ ਕੋਈ ਵਧੀਆ ਨਹੀਂ ਲੱਗਦਾ। ਹਾਂ, ਹਾਂਜੀ ਹਾਂਜੀ ਬਾਈ।
ਮੇਰੇ ਜੀ ਤਿੰਨ ਪ੍ਰੋਗਰਾਮ ਲੱਗੇ ਜੀ ਜਿੱਦਾਂ ਦਾ ਗਾਣਾ ਹੈ, ਤੇ ਜਿੱਦੇ ਦਾ ਵਿਵਾਦ ਹੋਇਆ ਉਦੋਂ ਵੀ ਦੋ ਲੱਗੇ ਜੀ।
ਜੀ ਬਾਈ।
ਅੱਜ ਵੀ ਤੁਸੀਂ ਮੇਰੇ ਢਾਈ ਘੰਟਿਆਂ ਦਾ, ਤਿੰਨ ਘੰਟੇ ਮੈਂ ਗਾ ਕੇ ਆਇਆ ਜੀ, ਤਿੰਨ ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ। ਮੈਨੂੰ ਦਸ ਬਾਰਾਂ ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ, ਮੈਂ ਗਾਣਾ ਨਹੀਂ ਗਾਇਆ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਚਲੋ
ਇੱਕ ਬਾਈ ਜੀ ਹੋਰ
ਠੀਕ ਹੈ ਜੀ।
ਨਹੀਂ, ਇਹ ਲੈਬ ਤੋਂ
ਸੀ ਗੁਲਾਬ ਬਾਈ ਵੀ
ਜੀ
ਤਾਂ ਹਟ ਜੂਗਾ ਜੀ।
ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ ਦੇਖੋ, ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ
ਜੀ ਜੀ
ਹਾਂ,
ਤੁਸੀਂ ਕਹਿ ਲਓ ਵੀ ਸਾਡੇ
ਸਾਡਾ ਮੈਟਰ ਸੋਲਵ ਕਰ ਦੋ ਬਾਈ ਯਾਰ।
ਜੀ ਜੀ ਵੱਡੇ ਬਾਈ,
ਹਨਾ ਵੀ ਬਾਈ ਜੀ ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ।
ਰੀਲਾਂ ਵਾਲਾ ਰੀਲਾਂ ਵਾਲਾ ਤੁਹਾਨੂੰ ਮੈਂ ਦੱਸਦਾ, ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ,
ਉੱਥੇ ਵੀ ਚੇਂਜ ਹੋ ਜਾਊਗਾ ਜੀ।
ਹਾਂਜੀ ਹਾਂ,
ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ। ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ ਜੀ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ੍ਹ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਬਾਈ ਜੀ ਹੁਣ ਤੁਸੀਂ ਲਓ ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ,
ਹਾਂ ਹਾਂ ਜੀ ਜੀ
ਗਏ ਨਹੀਂ ਬਾਈ।
ਅਸੀਂ ਬਾਈ ਜੀ ਸਗਨ ਕਿਸੇ ਦੇ ਥਰੂ ਭੇਜਿਆ, ਕਿਉਂਕਿ ਬਾਈ ਜੀ ਕਾਰਨ ਇਹ ਆ ਕੱਲ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀਆਂ ਹੋਣਗੀਆਂ ਅਸੀਂ ਵੀ ਹਾਰਾਂਗੇ, ਕਿਉਂਕਿ ਜਿੱਤ ਸੌਰੀ ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ।
ਜੀ ਜੀ ਨਹੀਂ ਨਹੀਂ ਇਹ ਤਾਂ ਠੀਕ ਹੈ ਜੀ ਜੀ।
ਮਤਲਬ ਵੀ ਕੱਲ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਆਉਂਦਾ ਯਾਰ ਲਵਾ ਕੀਤਾ ਸੌ ਪੰਜਾਹ ਰੁਪਏ ਡੀਜ਼ਲ ਨੂੰ ਦੇ
ਨਹੀਂ ਉਹ ਉਹ ਠੀਕ ਹੈ ਜੀ, ਠੀਕ ਹੈ, ਪਰ
ਮਤਲਬ ਮਹਿਸੂਸ ਕਰ
ਉੱਥੇ ਬਾਈ ਜੀ, ਕਿਉਂਕਿ
ਪਰ ਲੱਗ ਜਾਣੀ
ਗਏ ਗੱਲ।
ਉੱਥੇ ਵਜ੍ਹਾ ਕੀ ਆ ਬਾਈ, ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਾਣ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ ਜੀ ਹਨਾ, ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ ਜੀ।
ਜੀ, ਲੱਗ ਜਾਣੀ ਜੀ। ਜੀ ਨਹੀਂ ਨਹੀਂ ਠੀਕ ਹੈ ਜੀ। ਜੀ ਜੀ ਨਹੀਂ ਨਹੀਂ ਬਾਈ ਲੱਗ ਜਾਣੀ ਆ
ਆਹ ਸਾਹਮਣੇ ਬੈਠੇ ਬੰਦੇ ਨੂੰ ਜਾਣਨਾ
ਇੱਕ
ਕੱਲ ਨੂੰ, ਕੱਲ ਨੂੰ ਬੀਪ ਲੱਗ ਜਾਣੀ ਨਾ
ਔਖਾ ਹੋਇਆ। ਹਾਂ, ਸਵੇਰੇ ਮਾਰਨਿੰਗ ਲੱਗ ਜੂ ਸਾਜਰੇ।
ਸਵੇਰੇ ਮਾਰਨਿੰਗ
ਇੱਕ ਬਾਈ ਜੀ
ਇੱਕ ਵੀਰੇ ਹੋਰ ਆ
ਬੀਪ ਲੱਗ।
ਲੈ ਸੁਣ ਲਓ
ਅਸੀਂ ਆਏ ਸੀ
ਬਾਈ ਗੁਲਾਬ,
ਤੁਸੀਂ, ਆਹ ਸੁਣ ਲਓ ਵੀਰੇ, ਪਹਿਲਾਂ
ਸੁਣ ਲਓ।
ਇੱਕ ਹੋਰ ਹੈ।
ਤੁਸੀਂ
ਪਰਮਾਤਮਾ ਦੀ ਪਤਾ ਨਹੀਂ ਤੁਹਾਡੇ ਤੇ ਕਿੰਨੀ ਕੁ ਮਿਹਰ ਆ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ
ਇੱਕ ਮਿੰਟ ਵੀਰੇ, ਸੁਣ ਲੈ।
ਜੀ ਜੀ ਜੀ
ਸੋਭਾ ਦਿੱਤੀ ਆ। ਵੀਰੇ ਬਣੇ, ਮੇਰੀ ਪਰਸਨਲੀ ਰਿਕੁਐਸਟ ਆ ਤੈਨੂੰ, ਅੱਗੇ ਤੋਂ ਕਿਸੇ ਵੀ ਇਹੋ ਜਿਹੇ ਵਿਵਾਦ 'ਚ ਫਸਣ ਤੋਂ ਪਹਿਲਾਂ ਤੂੰ ਦਸ ਵਾਰੀ, ਵੀਹ ਵਾਰੀ, ਸੌ ਵਾਰੀ ਸੋਚ ਵੀ ਇਹਦੇ।
ਜੀ ਜੀ। ਉਹ ਨਹੀਂ ਬਾਈ, ਮੈਂ ਤਾਂ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਹੁਣ ਤੁਸੀਂ ਮੇਰੇ ਮੇਰੇ ਮੇਰਾ ਗਾਣਾ ਸੁਣੋ, ਮੇਰਾ ਤੁਹਾਨੂੰ ਮੈਂ ਦੱਸਦਾ ਜੀ, ਮੇਰਾ
ਨਹੀਂ ਨਹੀਂ, ਦੇਖੋ ਆਪਾਂ ਪੇਂਡੂ ਬੰਦੇ ਆ ਸਾਰੇ, ਆਪਾਂ ਨੂੰ ਪਤਾ ਵੀ ਨਿੱਕਾ ਜਿਹਾ ਸੌ ਵੀ ਕੋਈ ਕਈ ਵਾਰੀ ਆਪਣੇ ਲਈ ਵੱਡੀ ਗੱਲ ਬਣ ਜਾਂਦੀ
ਅਗਲਾ ਕਈ ਵਾਰ ਬਾਈ ਜਦੋਂ ਰਹਿ ਦਿੰਦਾ ਨਾ ਬੰਦਾ, ਉਸ ਦਾ ਕੋਈ ਹਾਰਿਆ ਹੋਇਆ ਸਰਪੰਚ ਵਾਲਾ ਕਹਿੰਦਾ ਵੀ ਚੱਕ ਦੇ ਕੰਮ
ਗਾਣਾ ਸੁਣਿਓ ਜੀ। ਜੀ
ਚੱਕ
ਜੀ ਮੈਂ ਮੈਂ ਤੁਹਾਨੂੰ ਦੱਸਦਾ, ਮੇਰਾ ਹੁਣ ਗਾਣਾ ਮੇਰਾ ਗਾਣਾ ਸੁਣੋ ਜੀ।
ਕੋਈ ਗੱਲ ਹਾਂਜੀ।
ਆਦੀ ਵੀ ਤੇ ਉਧਰ ਚੱਕਰ ਦੇ।
ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ, ਮੈਂ ਗਾਣਾ ਕੀਤਾ। ਮੇਰਾ ਗਾਣਾ ਕੱਲ ਜਾਂ ਪਰਸੋਂ ਨੂੰ ਆਉਣਾ ਜੀ। ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਇਹ ਤਾਂ
ਨਾ
ਕਿਸੇ ਵਿਵਾਦ 'ਚ ਨਾ ਪਈਏ
ਚਲੋ
ਵਿਵਾਦ
ਆਪਾਂ।
ਹਨਾ ਵੀ ਦੁਬਾਰੇ ਇਹ ਚੀਜ਼ ਕੋਈ
ਹਾਂ
ਸੋਹਣੀ ਗੱਲ ਹੈ ਬਾਈ ਜੀ, ਬਹੁਤ ਸੋਹਣੀ ਗੱਲ ਹੈ।
ਵਿਵਾਦ ਨਾ ਬਣ ਜਾਏ। ਮੈਂ ਪਰ ਉਹ ਗੱਲ ਪਰ ਉਹ ਗਾਣਾ ਇਤਿਹਾਸਕ ਹੈ ਜੀ।
ਬਹੁਤ ਹਾਂ, ਨਹੀਂ ਬਹੁਤ ਗੱਲ
ਅਸੀਂ ਵੀਡੀਓ ਤੇ ਲਾਈ ਬੈਠੇ ਆ, ਸੱਤ ਅੱਠ ਲੱਖ ਦਸ ਲੱਖ ਰੁਪਈਆ, ਮਤਲਬ ਪੰਦਰਾਂ ਸੋਲਾਂ ਲੱਖ ਰੁਪਈਆ ਲੱਗਿਆ ਵਾ ਗਾਣੇ ਤੇ। ਮੈਂ ਉਹ ਗਾਣਾ ਫੇਰ ਵੀ ਰੋਕ ਲਿਆ, ਮੈਂ ਕਿਹਾ ਨਹੀਂ ਯਾਰ, ਕਾਹਨੂੰ ਕੋਈ ਵਿਵਾਦ ਹੋ ਗਿਆ
ਕੋਈ ਅੰਤਰਾ ਹੁੰਦਾ ਹੀ ਮਾੜਾ ਮੋਟਾ ਗਲਤ ਕੋਈ ਹਨਾ, ਵਿੱਚ ਤਾਂ ਮਾੜਾ ਮੋਟਾ ਅੰਤਰਾ ਕੋਈ ਗੁੱਸਾ ਕਰਦਾ ਹੀ।
ਨਹੀਂ, ਚਲੋ
ਨਹੀਂ ਹੋਰ
ਮਾੜਾ ਮੋਟਾ।
ਇਹ ਤੋਂ ਵੱਡਾ ਵਿਵਾਦ ਨਾ ਹੋਵੇ। ਚਲੋ ਇਹ ਤਾਂ
ਬਾਕੀ ਫਿਰ ਬਾਈ ਗੁਲਾਬ, ਇਹ ਵੀ ਆ, ਤੁਹਾਡਾ ਜਿਹੜਾ
ਹਾਂ, ਬਸ।
ਬਾਈ ਅਸਲ
ਆਪਣਾ ਇੰਸਟਾ ਪੇਜ ਆ, ਉਹਦੇ ਤੇ ਤੁਹਾਡੀਆਂ ਆਪਦੀਆਂ ਰੀਲਾਂ ਵੀ ਪਈਆਂ ਵੀਆਂ ਨੇ ਇਹ।
ਜੀ ਨਹੀਂ, ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ, ਲਓ ਤੁਸੀਂ ਉਹ।
ਤੇ ਤੁਹਾਡੇ ਜਿਹੜੇ ਪੇਜ ਤੋਂ ਪਈਆਂ ਵੀ ਆਪਦੇ ਤੋਂ
ਤੇ ਇੱਕ ਬਾਈ ਜੀ, ਤੁਸੀਂ ਲਾਈਵ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਦਿਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ, ਮੈਨੂੰ ਚਾਹਣ ਵਾਲੇ
ਜੀ ਜੀ
ਹੂੰ
ਵੀ ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਇੰਨਾ ਕੁ ਮਾਨ ਸਤਿਕਾਰ ਦਿੱਤਾ, ਤਾਂ ਇਹਨੂੰ ਤੁਸੀਂ ਡਿਲੀਟ ਕਰ ਦਿਓ, ਕਿਤੇ ਵੀ
ਜੀ
ਜਿਹਨੇ ਡਿਲੀਟ
ਡੀਜੇ ਤੇ ਜਾਂ ਕਿਸੇ ਵੀ ਟਰੈਕਟਰ ਟਰਾਲੀ ਤੇ ਨਹੀਂ ਚਲਾਉਣਾ।
ਜੀ। ਨਾ ਨਾ, ਉਹ ਮੈਂ ਕੋਈ ਨਾ ਜੀ, ਮੈਂ ਸਟੋਰੀ ਪਾ ਦਿੰਦਾ।
ਕਿਉਂਕਿ ਬਾਈ ਜੀ ਕਿਤੇ ਵੀ ਕੋਈ ਮਸਲਾ ਬਣਦਾ ਨਾ, ਉਹ ਗੱਲ
ਹਾਂ, ਤੇ
ਅਸੀਂ ਆ ਸਾਡੇ ਕੋਲੇ ਵੀ ਹਜੇ ਤੱਕ ਜਿੰਨੇ ਬੰਦੇ
ਤੁਹਾਡੇ ਤੇ ਹੀ ਆਉਂਦੀ ਆ, ਤੁਹਾਡੇ
ਤੇ ਅਹ, ਇੱਕ ਬਾਈ ਜੀ ਬੇਨਤੀ ਹੋਰ ਸੀ ਗੁਲਾਬ ਜੀ, ਬਾਈ ਜੀ ਕਈ
ਉਦੋਂ ਦਾ ਤੁਹਾਡਾ ਅਸੀਂ ਇੱਕ ਉਸ ਤੇ ਉਹ ਕਰਿਆਗਾ
ਜੀ ਜੀ
ਵਾਰੀ ਆਇਆ ਹੁੰਦਾ ਵੀ ਪਤਾ ਨਹੀਂ ਸਾਰੇ ਸਰਪੰਚ ਅੱਗੇ ਕੁਛ ਇਦਾਂ ਦਾ ਬੋਲਣਗੇ।
ਜੀ ਜੀ
ਦੇਖੋ ਯਾਰ, ਅਸੀਂ ਵੀ ਤੁਹਾਡੇ, ਤੁਸੀਂ ਸਾਡੇ ਭਰਾ ਛੋਟੇ ਵੱਡੇ ਆ।
ਬਿਲਕੁਲ ਬਿਲਕੁਲ ਹਾਂ,
ਦੇਖੋ ਅਸੀਂ ਮੇਨ ਮੇਨ ਪੰਜ ਦਸ ਕੇ ਸਰਪੰਚ ਹੀ ਆਇਆ ਹਨਾ, ਵੀ ਕੱਲ ਨੂੰ
ਹੂੰ।
ਜੀ ਜੀ
ਅਸੀਂ ਰੱਖਿਆ ਹੋਇਆ ਸੀਗਾ ਪ੍ਰੋਗਰਾਮ ਇੱਥੇ
ਵੀ ਸਾਹਿਬ ਲਈ
ਜੀ ਜੀ ਜੀ
ਬਰਨਾਲੇ।
ਡੀ ਸਾਹਿਬ ਨੂੰ, ਕਿਉਂਕਿ ਅਸੀਂ ਬਾਈ ਜਿਹੜਾ ਚਲੋ ਠੀਕ ਆ, ਤੁਸੀਂ ਸੈਟੀਸਫਾਈ ਹੋ ਗਏ।
ਜੀ ਜੀ
ਕੱਲ ਨੂੰ ਵੀਰ ਜੀ ਜਿੰਨੇ ਵੀ ਸਰਪੰਚ ਆ ਸਾਡੇ, ਦੇਖੋ
ਨਹੀਂ, ਵਧੀਆ ਗੱਲ ਕਰਿਆ, ਬਹੁਤ ਸੋਹਣੀ।
ਜੀ ਬਾਈ
ਏਦਾਂ ਹੀ ਰਿਸਪੈਕਟੇਬਲ ਆ ਸਾਰੇ ਹਨਾ ਜੀ।
ਜੀ ਜੀ
ਸਾਨੂੰ ਮੋਹਤਵਾਰ ਲੋਕਾਂ ਨੇ ਸਾਨੂੰ ਮੋਹਤਵਾਰ ਬਣਾਇਆ, ਸਾਰੇ ਅਸੀਂ ਰਿਸਪੈਕਟ ਕਰਦੇ ਇੱਕ ਦੂਜੇ ਦੀ।
ਜੀ
ਕੱਲ ਨੂੰ ਬਾਈ ਤੁਸੀਂ ਟਾਈਮ ਕੱਢੋ ਵਿੱਚ ਦੀ ਹਨਾ, ਇਸੇ ਤਰ੍ਹਾਂ
ਜੀ ਬਾਈ
ਦਸ ਮਿੰਟ ਜੀ, ਗਿਆਰਾਂ ਵੀਹ ਮਿੰਟ ਜੀ ਵਿੱਚ ਕੱਢ ਕੇ ਟਾਈਮ।
ਹੀ ਆ ਕੇ, ਕਿਉਂਕਿ ਅਸੀਂ ਵੀ ਕਹਿੰਦੇ ਵੀ ਭਾਈ ਮੈਂ
ਕੱਲ ਨੂੰ ਨਾ ਜੀ, ਕੱਲ ਦੀ ਤਾਂ ਮੇਰੀ ਮਜਬੂਰੀ ਹੈ, ਤੁਹਾਡੇ ਪੈਰੀ ਹੱਥ ਲਾ ਕੇ ਬੇਨਤੀ
ਨਾ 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 ਨਾ, ਇੰਨਾ
ਨਹੀਂ ਨਹੀਂ ਨਹੀਂ,
ਪਤਾ ਕੀ ਹੈ ਜੀ,
ਭਾਵਤਾ ਨਾ ਚੜਾਓ ਜੀ।
ਇਹਨਾਂ ਦੀ ਸ਼ੂਟਿੰਗ ਵਗੈਰਾ
ਕੱਲ ਨੂੰ ਮੇਰਾ ਨਾ ਜੀ, ਮੈਂ ਮਤਲਬ ਮੇਰੀ ਫਿਲਮ ਦਾ ਸ਼ੂਟ ਚੱਲੀ
ਸ਼ੂਟਿੰਗ ਆ ਜੀ, ਉੱਥੇ ਜਾਣਾ।
ਅਸੀਂ ਬਾਈ ਜੀ ਐਂ
ਜਾਂਦਾ
ਅਸਲ
ਕਰਦੇ ਆ, ਕੱਲ ਨੂੰ ਅਸੀਂ ਮੰਗ ਪੱਤਰ ਦੇ ਦਿੰਦੇ ਆ
ਜੀ।
ਹਾਂ,
ਵੀ ਅਸੀਂ ਭਾਈ ਮੰਗ ਪੱਤਰ ਮੰਗਦੇ ਆ ਵੀ ਆਹ ਚੀਜ਼ ਸਾਡੇ ਬੰਦ ਹੋਣੇ ਚਾਹੀਦੇ ਆ, ਉਹ ਤੁਸੀਂ ਕਰ ਹੀ ਰਹੇ ਹੋ ਹਨਾ।
ਹਾਂ ਹਾਂ, ਉਹ
ਹਾਂਜੀ ਹਾਂਜੀ।
ਉਸ ਤੋਂ ਬਾਅਦ ਬਾਈ ਜੀ ਕਾਰਨ ਕੀ ਆ, ਕਿਉਂਕਿ ਅਸੀਂ ਅਸੀਂ ਮਾਫੀ ਮੰਗਾਉਣ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟੇ ਵੱਡਾ ਨਹੀਂ ਹੁੰਦਾ, ਨਾ ਹੀ ਕੋਈ ਸਟਾਰ ਲੱਗਣਾ ਜਾਂ ਲੈਣੇ ਆ ਜੀ ਹਨਾ ਬਾਈ
ਅਸੀਂ ਕਰ ਹੀ ਰਹੇ ਹਾਂ ਜੀ। ਨਹੀਂ ਨਹੀਂ, ਉਹ ਪਤਾ ਕੀ ਹੈ ਜੀ, ਤੁਹਾਨੂੰ ਮੈਂ ਦੱਸਦਾ, ਮੈਂ ਉਸੇ ਚੀਜ਼ ਕਰਕੇ ਅਸੀਂ ਵੀਡੀਓ ਪਾਈ ਆ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ ਤੇ ਮੈਨੂੰ ਮਾਫ ਕਰਨਾ ਤੁਸੀਂ ਛੋਟੇ ਨਹੀਂ ਹੋ ਰਹੇ।
ਜੀ। ਜੀ ਹਾਂ,
ਉਹ ਤਾਂ ਚਲੋ ਆਪਣਾ ਭਰਾ,
ਹਾਂਜੀ ਹਾਂਜੀ।
ਤੇ
ਆਪਾਂ ਇੱਥੇ ਹੀ ਰਹਿਣਾ ਹਨਾ।
ਗਲਤੀ ਮੰਨ ਲੈਣੀ ਵੱਡੀ ਹੁੰਦੀ ਹੈ ਜੀ।
ਹਾਂ,
ਇਹ ਗਲਤੀ ਮੰਨੀ ਇਹਨਾਂ ਨੇ, ਪਹਿਲਾਂ ਹੀ
ਵੱਡੀ ਗੱਲ ਆ,
ਨਾਲੇ ਬਾਈ ਪਤਾ ਕੀ ਹੈ, ਜ਼ਿੰਦਗੀ ਦਾ ਕੋਈ
ਮੰਨੀ ਆ ਬਾਈ ਨੇ, ਇਹੋ ਜਿਹੀ ਗੱਲ ਨਹੀਂ ਗੀ।
ਅਸਲ ਨਾਲ ਅਗਲਾ ਬਾਈ ਰੌਲਾ ਪਤਾ ਕੀ ਆ?
ਪਤਾ ਨਹੀਂ। ਆ ਰਾਜਵੀਰ ਜਵੰਦਾ ਆਪਣਾ ਭਰਾ ਹਨਾ, ਕੋਈ ਪਤਾ ਨਹੀਂ ਬਾਈ ਅਜੇ ਇੱਥੋਂ
ਹਾਂ, ਬਿਲਕੁਲ ਬਾਈ, ਬਿਲਕੁਲ।
ਬਾਈ ਜੀ ਕੱਲ
ਆਪਾਂ ਘਰ ਨੂੰ ਜਾਣਾ
ਘਰ ਨੂੰ ਜਾਣਾ
ਅਸੀਂ ਨਾ
ਕੀ।
ਨਹੀਂ ਪਤਾ।
ਬੋਲਣ ਲੱਗੇ ਸੀ ਜਦੋਂ ਕੱਲ ਅਸੀਂ ਅਹ, ਪੱਤਰਕਾਰ ਸਾਹਿਬ ਆਏ ਹੋਏ ਸੀ ਵੀ ਉਹਨਾਂ ਵਾਸਤੇ ਅਸੀਂ ਕਿੰਨਾ ਕੁ ਦਿਲ ਝੰਜੋਲੇ ਗਏ ਆ।
ਜੀ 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 ਜੀ
ਤੇ ਬਾਈ ਜੀ ਅੱਜ ਤੁਸੀਂ ਤਾਂ ਸਾਡੇ ਘਰਾਂ ਦੀ ਸ਼ਾਨ ਬਾਣ ਹੋ, ਰੱਬ ਨਾ ਕਰੇ ਉੱਨੀ ਇੱਕੀ ਹੋ ਗਈ, ਅਗਲਾ ਕਹਿੰਦਾ ਸਰਪੰਚ ਐ ਕਰਦੇ ਸੀ
ਜੀ ਜੀ।
ਬਿਲਕੁਲ
ਹਨਾ।
ਬਾਈ ਪਤਾ ਕੀ ਹੈ ਜੀ,
ਬਾਈ ਜੀ,
ਕਾਰ
ਤੁਹਾਨੂੰ ਮੈਂ ਦੱਸਦਾ, ਮੈਨੂੰ ਬਹੁਤ ਸੀਰੀਅਸ ਲੈਵਲ ਤੇ ਤੁਹਾਨੂੰ ਮੈਂ ਦੱਸਦਾ, ਮੈਨੂੰ
ਬਾਹਰ ਜਾਂਦੇ ਆ, ਸਾਨੂੰ ਕਹਿੰਦਾ ਤੁਹਾਡੇ ਨੇੜੇ ਹੀ ਰਹਿੰਦਾ ਗੁਲਾਬ ਸਿੱਧੂ, ਅਸੀਂ ਕਹਿੰਦੇ ਹਾਂ ਜੀ, ਨਾਲ ਤਾਂ ਉਹ ਅਗਲਾ ਕਹਿੰਦਾ ਕਹਿੰਦਾ ਵੀ ਤੁਹਾਡੇ
ਪਹਿਲੀ ਗੱਲ ਤਾਂ ਤੁਸੀਂ ਸਾਡੇ ਬਰਨਾਲੇ ਦੀ
ਮੈਨੂੰ
ਨੇੜੇ ਤੁਹਾਡੇ ਤੇ ਚਪੇੜ ਮਾਰੀ ਆ ਉਹਨੇ।
ਸ਼ਾਨ ਮਾਨ ਹੋ ਬਾਈ, ਨਾ ਇੰਨਾ ਉੱਚਾ ਚੱਕ ਰਹੇ ਹੋ, ਕਿਉਂਕਿ ਬਰਨਾਲੇ ਦੇ ਕਲਾਕਾਰ
ਹੂੰ।
ਬਿਲਕੁਲ
ਬਹੁਤ ਹਿੱਟ ਕਲਾਕਾਰ ਆ।
ਨਹੀਂ ਮੈਨੂੰ ਮੈਨੂੰ ਨਾ ਜੀ ਬਹੁਤ ਜੀ, ਨਹੀਂ ਨਹੀਂ, ਬਹੁਤ ਧੰਨਵਾਦ ਜੀ।
ਅਸੀਂ ਤੈਨੂੰ ਸਪੋਰਟ ਕਰਦੇ ਆ, ਸਾਰੇ ਭਰਾ ਤੈਨੂੰ ਸਪੋਰਟ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਬਸ ਇਸ ਕਾਰਨ ਸਾਰਿਆਂ ਦਾ ਦਿਲ ਦੁਖਿਆ ਗਾ, ਕੋਈ
ਅਸੀਂ ਬਾਈ
ਨਹੀਂ, ਇਹ ਕੱਲ ਨੂੰ ਜੀ,
ਇਹਨਾਂ ਨੂੰ ਸਾਡੇ ਸਫਾਈ ਕਰ ਦੋ।
ਸਾਨੂੰ ਤੁਸੀਂ ਟਾਈਮ ਦੇ ਦਿਓ ਬਾਈ, ਹਨਾ?
ਕੱਲ ਨੂੰ ਤੁਸੀਂ ਤੁਸੀਂ ਕੱਲ ਨੂੰ
ਹਾਂ,
ਅਹ ਸਾਨੂੰ ਗੁਲਾਬ ਤੁਸੀਂ ਟਾਈਮ ਦੇ ਦਿਓ, ਮੇਰਾ ਨੰਬਰ ਨੋਟ ਕਰ ਲਓ ਤੁਸੀਂ।
ਕੱਲ ਤੁਸੀਂ ਮੈਨੂੰ ਤੁਹਾਡਾ ਨੰਬਰ ਦੇ ਦਿਓ ਜੀ, ਜਿਹੜੇ ਮੇਨ ਬੰਦੇ ਹੋ ਤੁਸੀਂ। ਸੋ ਕੱਲ ਨੂੰ ਜਦੋਂ ਗਾਣਾ ਅਪਡੇਟ ਹੋ ਗਿਆ, ਮਾੜਾ ਜਿਹਾ ਸੁਣਾਈ ਗਾਣਾ।
ਆਈਡੀਆਂ ਕੱਢੀ, ਆਈਡੀਆਂ ਕੱਢੀ ਬੈਗ
ਬਾਰਾਂ ਪੰਤਾਲੀ
ਕਰੀ ਥੋੜਾ ਕਰੀ ਮਾੜਾ ਜਿਹਾ।
ਮੰਨ ਲਓ ਬਾਈ ਆਪਾਂ ਆਪਣੇ ਹਲਕੇ ਬਰਨਾਲੇ ਦੇ ਬੰਦੇ ਹੁਣ, ਜਦੋਂ ਆਪਾਂ ਗੱਲ ਆਪਣੇ ਚ ਹੋ ਗਈ ਭਾਈਆਂ ਚ, ਫਿਰ ਦੂਜੇ ਬੰਦੇ ਸ਼ਾਂਤ ਹੋ ਜਾਣਗੇ ਇੰਨੇ ਨਾਲ।
ਹਾਂ ਜੀ, ਆਰਾਮ
ਸੁਣ ਲੈ, ਮੈਂ ਦੋ ਮਿੰਟ ਵੀਰੇ, ਦੋ ਮਿੰਟ ਸੁਣਾਂਗੇ ਜ਼ਰੂਰ, ਕੋਈ ਗੱਲ ਨਹੀਂ।
ਆ ਵੀ ਫੜਾ ਦੇ ਵੀਰੇ
ਲੈ
ਨਾ ਬਰਨਾਲੇ ਹਲਕੇ ਦੇ ਬੰਦੇ ਨੇ।
ਬਾਈ ਜੀ, ਚਲੋ ਇਹਨਾਂ ਦਾ ਬੇਨਤੀ ਕਰ ਲਈ ਕਹਿੰਦੀ, ਹੁਣ ਮੈਂ ਛੋਟੀ ਮੈਂ ਵੀ ਗੱਲ ਕਰਦਾ। ਦੇਖੋ, ਅਸੀਂ ਵੀ ਪੱਤਰਕਾਰ, ਨੈਸ਼ਨਲ ਪੱਤਰਕਾਰ ਆ। ਦੇਖੋ, ਤੁਹਾਡੇ ਹੁਣ ਵਿਆਹ ਕੀਤਾ, ਸਾਨੂੰ ਵੀ ਬਹੁਤ ਖੁਸ਼ੀ ਜਿਹੜੀ ਯਾਰ ਬਾਈ ਨੇ ਯਾਰ ਤੇਈ ਕੁੜੀ ਨਾਲ ਬਹੁਤ ਵਧੀਆ ਕੀਤਾ ਕੰਮ। ਦੇਖੋ, ਅਸੀਂ ਤੁਹਾਡੇ ਗੁਰੂ ਘਰ ਤੋਂ ਚੱਲ ਕੇ ਤੁਹਾਡੇ ਘਰ ਤੱਕ ਪਹੁੰਚੇ, ਬੰਦਿਆਂ ਨੇ ਯਾਰ ਗੇਟ ਬੰਦ ਕਰ ਲਏ। ਦੱਸੋ ਯਾਰ, ਤੁਹਾਡੇ ਨਾਲ ਗਿਆ ਮੈਂ ਬਾਈ ਜੀ, ਸਟੋਰੀ ਤੁਸੀਂ ਆਪਦੀ ਚੈੱਕ ਕਰੋ, ਤੁਹਾਡੇ ਨਾਲ ਮੈਂ ਤੁਰ ਰਿਹਾ ਜ਼ਿਆਦਾ ਤੁਹਾਡੇ।
ਕਿੱਦੇ ਕਿੱਦੇ ਬਾਈ? ਅੱਛਾ, ਤੁਹਾਨੂੰ ਮੈਂ ਦੱਸ, ਉਹ ਮੈਂ ਤੁਹਾਨੂੰ ਦੱਸਦਾ ਬਾਈ, ਮੈਨੂੰ ਪਤਾ, ਤੁਹਾਨੂੰ ਮੈਂ ਦੱਸਦਾ, ਮੇਰੀ ਤਾਂ ਸੁਣੋ, ਮੇਰੀ ਤਾਂ ਸੁਣੋ ਬਾਈ, ਵੱਡੇ ਬਾਈ ਤੁਸੀਂ ਮੇਰੀ ਸੁਣੋ।
ਚਲੋ ਬਾਈ, ਪਤਾ ਕਿ ਸਾਨੂੰ ਇਹਦਾ ਸਿਸਟਮ, ਅਸੀਂ ਪੂਰੇ ਜ਼ਿਲ੍ਹੇ ਦੇ ਯਾਰ ਉਹ ਹੁੰਦਾ
ਮੈਨੂੰ ਬਾਈ ਬਹੁਤ ਸੀਰੀਅਸ ਲੈਵਲ ਤੇ ਥ੍ਰੈਟ ਆ, ਤੁਸੀਂ ਸਮਝਦੇ ਹੋ ਬਾਈ, ਮੈਨੂੰ ਇੰਨਾ ਸੀਰੀਅਸ ਲੈਵਲ ਤੇ ਥ੍ਰੈਟ ਆ।
ਅਵਾ
ਚਲੋ ਹੁਣ ਤੁਸੀਂ ਹੱਥਾਂ ਚਲਾਈ ਬੈਠੇ ਹੋ, ਪਰ ਪਤਾ ਕੀ ਆ ਬਾਈ, ਮੈਂ ਹੁਣ ਕਈ ਬੰਦੇ ਘਰੇ ਆਉਣ ਕਰਕੇ ਗੁੱਸੇ ਹੋ ਜਾਂਦੇ ਆ।
ਅਵਾਰਡ
ਮੇਰੀ ਮਾੜੀ ਜਿਹੀ ਵੀ ਉੱਨੀ ਇੱਕੀ ਹੋ ਗਈ ਬਾਈ, ਮੇਰਾ ਪਰਿਵਾਰ ਰੁਲ ਜੂ ਪਿੱਛੇ, ਮੈਂ ਇਕੱਲਾ ਹੀ ਆ ਕਮਾਉਣ
ਬਿਲਕੁਲ
ਨਹੀਂ, ਸਹੀ ਗੱਲ ਆ ਬਾਈ, ਇਹ ਸੇਫਟੀ ਹੈ ਮੀਡੀਆ, ਇਹ ਵਧੀਆ
ਕਰਨ ਵਾਲਾ, ਹਨਾ। ਹਾਂ, ਆਈ ਉਹ ਚੀਜ਼ ਕਰਕੇ ਕਰਦੇ ਆ,
ਨਹੀਂ ਬਾਈ, ਸਾਡੇ
ਸਾਰੇ ਪੱਤਰਕਾਰ ਭਰਾ, ਚਲੋ ਇਹਨਾਂ ਦਾ ਕੋਈ ਉਹ
ਹੋਰ ਕੋਈ ਚੱਕਰ ਨਹੀਂ।
ਨਹੀਂ ਬਾਈ, ਆਈਡੀਆਂ ਬਕਾਇਦਾ ਸਾਡੇ ਹੱਥ 'ਚ ਇਦਾਂ ਐ, ਤੁਹਾਡੀ ਸਟੋਰੀ ਵੀ ਦੇਖ ਸਕਦੇ ਹੋ, ਆਈਡੀਆਂ ਸਾਡੇ ਹੱਥ 'ਚ ਹੀ ਫੜੀਆਂ ਹੋਈਆਂ।
ਤੁਸੀਂ ਉਦੋਂ ਹੀ ਮਿਲ ਲੈਂਦੇ ਸਾਨੂੰ, ਵਿਆਹ ਤੇ ਮਿਲ।
ਮਿਲਿਆ ਬਾਈ ਮੈਂ, ਤੁਸੀਂ ਮਨਾ ਕਰ ਮਿਲਾ ਮਨਾ ਕੀਤਾ ਤੁਸੀਂ।
ਤੁਹਾਨੂੰ ਤਾਂ ਬਈ ਆਉਣੇ ਤੁਸੀਂ ਉੱਪਰਲੇ ਲੈਵਲ ਤੇ ਉਹ ਫੋਨ ਆਉਣ ਲੱਗੇ ਸਰਕਾਰਾਂ ਵਾਲੇ ਹੈ, ਐ ਕਰਦੇ ਹੈਗਾ ਉਹ ਕਰਦੇ ਸਰਕਾਰਾਂ ਵਾਲੇ ਸਾਨੂੰ
ਅਸੀਂ ਅਵਾਰਡ ਦੀ ਲੀਵਿੰਗ ਇੰਡੀਆ ਨੇ ਅਵਾਰਡ ਦੇਣਾ ਸੀ। ਲੀਵਿੰਗ ਇੰਡੀਆ ਨੇ ਨਹੀਂ ਨਹੀਂ ਉਹ ਨਹੀਂ ਕਹਿੰਦੇ ਬਾਈ, ਲੀਵਿੰਗ ਇੰਡੀਆ ਨੇ ਅਵਾਰਡ ਦੇਣਾ ਸੀ, ਅਸੀਂ ਤੁਹਾਡਾ ਨਾਂ ਰੱਖਿਆ।
ਕੋਈ ਨਾ, ਤੁਸੀਂ ਅਗਲੇ ਵਿਆਹਾਂ ਤੇ ਆ ਜਿਓ।
ਹੁਣ ਤਾਲਮੇਲ ਦਾ ਜਾਂਦਾ ਨਹੀਂ ਯਾਰ, ਫਿਰ ਅਸੀਂ ਫਿਰ ਹਾਰ ਕੇ ਹੋਰ ਨੂੰ ਦਵਾਇਆ ਉੱਥੇ।
ਕੋਈ ਨਾ,
ਲਾਓ ਯਾਰ,
ਲਵ ਕਰ ਆ ਬਾਈ ਲਵ ਯਾਰ ਪ੍ਰਧਾਨ ਜੀ ਆ।
ਅੱਛਾ ਅੱਛਾ ਜੀ,
ਮੈਨੂੰ ਕਹੀਂ ਕਹਿੰਦਾ ਲੈ ਕੇ ਸਰਪੰਚ।
ਇਹਨਾਂ ਨਾਲ ਕਰ ਲਓ
ਲਿਆਓ ਦੇ।
ਜਿੰਨੇ ਦੇ ਪ੍ਰਧਾਨ ਆ।
ਕਰੇ ਕਰੇ
ਚੇਪ ਲਾ ਲਾ ਟੱਪ ਲਾ।
ਆਪਦਾ।